ਸੁਖ ਦੀ ਸੇਵਾ ਸਦੀਵੀ ਸੁਖ ਦੀ ਕਿਸੇ ਕੋਲ ਆਸ ਰੱਖਣੇ ਐਸੇ ਮਨੁੱਖ ਨੂੰ ਹੀ ਕਹਿੰਦੇ ਨੇ ਬੁਲੇਖੇ ਚ ਪਰਮ ਰੇਚੇ ਸ਼ਾਇਦ ਆਪ ਨੂੰ ਪਤਾ ਹੋਵੇ ਵੇਦਾਂਤ ਮੂਰਖਤਾ ਦੇ ਤਿੰਨ ਲਕਸ਼ਣ ਦੱਸਦਾ ਹੈ ਵਿਅਰਥ ਆਸ਼ਾ ਕੋਈ ਨਾ ਮੂਰਖਤਾ ਦਾ ਲਕਸ਼ਣ ਇਹ ਦੱਸਦਾ ਹੈ ਦੂਜਾ ਵਿਅਰਥ ਕਰਮ ਵਿਅਰਥ ਵਿਅਰਥ ਗਿਆਨ ਕਹਿੰਦਾ ਮੋੜ ਬੜਕਦੇ ਕਿਸ ਤਰ੍ਹਾਂ ਪਛਾਣ ਕਰੋਗੇ ਵੇਦਾਂਤ ਆਚਾਰੀਆ ਕਹਿੰਦੇ ਨੇ ਇਹ ਲਖਣ ਠਿੰ ਲੈ ਵਿਅਰਥ ਆਸ਼ਾ ਵਿਅਰਥ ਆਸ਼ਾ ਕਿ ਕਿਸੇ ਕੋਲੋਂ ਸੁਖ ਦੀ ਆਸ਼ਾ ਤੇ ਜੇ ਮੈਨੂੰ ਕਿਸੇ ਕੋਲ ਸੁਖ ਮਿਲ ਸਕਦਾ ਪਰ ਪ੍ਰਮਾਤਮਾ ਦੀ ਕੀ ਲੋੜ ਹੈ ਬਲ ਖਤਮ ਕਈ ਲੋੜੇ ਪ੍ਰਮਾਤਮਾ ਦਾ ਨਾਮ ਜਪਣ ਦੇ ਕਿਸੇ ਕੋਲ ਸਦੀਵੀ ਸੁਖ ਦੀ ਆਸਾ ਰੱਖਣੀ ਸਦੀਵੀ ਸੁਖ ਮੈਂ ਕਹ ਰਿਹਾ ਸਦੀਵੀ ਸੁਖ ਨਹੀਂ ਹੈ ਪਰ ਆਸਾ ਰੱਖਣੀ ਕਹਿੰਦੇ ਮੂਰਖਤਾ ਦਾ ਪਹਿਲਾ ਲਕਸ਼ਣ ਵੇਰਥ ਆਸ਼ਾ ਹਰ ਸੁਖ ਬੇਰਸ ਹੋ ਜਾਂਦਾ ਹੈ ਹਰ ਸੁਖ ਦੁੱਖ ਦੇ ਵਿੱਚ ਬਦਲ ਜਾਂਦਾ ਹੈ ਹਰ ਸੁਖ ਆਮ ਰੋਜ਼ ਦੀ ਰੂਟੀਨ ਬਣ ਜਾਂਦਾ ਹੈ ਕੁਝ ਵੀ कुछ भी नहीं ये भी मैर्ज कर दे दूसरा व्यर्थ कर्म केड़ा व्यर्थ कर्म जिदा कोई फल नहीं है कुछ भी फल नहीं है जैसे हम कही पुनिया का वर्त रखता पे मसिया का वर्त रखता पे पिपल नो पानी देता पे एक त्यौहार तो है भारत देश ਔਰ ਜਨ ਮਾਤਾਵਾ ਆਵਲੇ ਦੇ ਦਰਖਤ ਨੂੰ ਧਾਗਾ ਬਨਣ ਗਿਆ ਆਵਲੇ ਦਾ ਇੱਕ ਦਰਖਤ ਕਿਦਰੇ ਸਾਡੇ ਗੁਰਮਤ ਸਵਾਗਮ ਸਥਾਨ ਤੇ ਕਦੀ ਗਦੀਵਾਂ ਦਾ ਤਿਵਾਰ ਸਾਡੇ ਛੋਟੇ ਸਵਾਗਮ ਦੇ ਜਨਾ ਚਾਹ ਜਾਂਦਾ ਬੜੀਆਂ ਮਾਤਾਵਾ ਹੋ ਗਿਆਂ ਹਿੰਦੂ ਕਰਾਨੇ ਦੀਆਂ ਕਈ ਵਾਰ ਆ ਗਏ ਸੰਗੋ ਔਖੇ ਉਹ ਲੈਣੇ ਤੋਂ ਡਿਸਟਰਬ ਕਰਨ ਗਿਆ ਵੀ ਆਪਣੇ ਗੀਤ ਗਾਣ ਲੱਗ ਪੈਂਦੀਆਂ ਤੇ ਕਈ ਵਾਰ ਹੋ ਬਣ ਕੇ ਇਹ ਆਉਣਾ ਕਰਤਾ ਮੈਨੂੰ ਕਈ ਨਹੀਂ ਲੱਗੇ ਆ ਠੀਕ ਹੈ ਕਦੀ ਕਦਾਈ ਇਸ ਤਰ੍ਹਾਂ ਹੁੰਦਾ ਹੈ ਅੱਗੇ ਪਿਛੇ ਇੱਥੇ ਉੱਥੇ ਵਾਰ ਉਹਨਾਂ ਦਾ ਨਾ ਚਣੀ ਆਉਣਾ ਉਹ ਤਾਂ ਗਾ ਲੈ ਪਰਦਿਆਂ ਨੂੰ ਪ੍ਰਗਰਮਾ ਕਰਦੀਆਂ ਨੇ ਗੀਤ ਗਾਉਂਦੇ ਨੇ ਫਿਰ ਉੱਥੇ ਪੈਸੇ ਰੱਖ ਜਾਂਦੀਆਂ ਨੇ ਉਥੇ ਦਾ ਚੋਕੀ ਦਾ ਚੋਕ ਲੈਣ ਦਾ ਨਸੀਬ ਆਂਦੀਆਂ ਨੇ ਦੁੱਧ ਪਾਂਦੀਆਂ ਨੇ ਹੁਣ ਇਹ ਵਿਅਰਥ ਕਰੋ ਦੁੱਧ ਪਿਲਾਣਾ ਕਿਸੇ ਜੀਵ ਜੰਤੂ ਨੂੰ ਪਿਲਾਓ ਦਰਖਤ ਦੀ ਖੁਰਾਕ ਦੁੱਧ ਨਹੀਂ ਹੈ ਜਿਵੇਂ ਪਾਣੀ ਮੱਛ ਪਾਣੀ ਵਿੱਚ ਰਹਿ ਸਕਦੀ ਹੈ ਮੱਛਲੀ ਦੁੱਧ ਦੇ ਵਿੱਚ ਨਹੀਂ ਰਹਿ ਸਕਦੀ ਦੁੱਧ ਦੇ ਮਟਕੇ ਵਿੱਚ ਪਾਓਗੇ ਮਰ ਜਾਏਗੀ ਦੁੱਧ ਉਸ ਦੀ ਗਲਾ ਨਹੀਂ ਹੈ ਪਾਣੀ ਹੈ ਦਰਖਤ ਦੀ ਖੁਰਾਕ ਦੁੱਧ ਨਹੀਂ ਹੈ ਭਾਈ ਜਾਨਦੇ ਲੱਸੀ ਪਾਈ ਜਾਂਦੇ ਨੇ ਤਾਜ਼ਾ ਲੱਬੇਟੀ ਜਾਂਦੇ ਨੇ پیسے ਸੁੱਟੀ ਜਾਂਦੇ ਨੇ پیسے ਦਰਿਆਵਾਂ ਵਿੱਚ ਸੁੱਟੀ ਜਾਂਦੇ ਨੇ ਪੈਸੇ ਸਰੋਂ ਗ੍ਰੈਂਸੁੱਟੀ ਜਾਂਦੇ ਨੇ ਮੈਂ ਸਮਝਦਾ ਸੀ ਇਹ ਕਰਮ ਕਾਂਡ ਸਿਰਫ ਹਾਰਦ ਦੇ ਚ ਮੈਂ ਤੇ ਸਾਰੇ ਯੂਰਪ ਦੇ ਚ ਦੇਖਿਆ ਜਿੱਥੇ ਦੇਖਣ ਕੋ ਪਾਣੀ ਪੈਸੇ ਸੁੱਟਦੇ ਨੇ ਅੰਗਰੇਜ਼ ਪੈਸੇ ਸੁੱਟਦੇ ਹੈ ਹੈਰਾਨਗੀ ਹੋਈ ਮੈਨੂੰ ਤੇ ਇਹਨੂੰ ਕਹਿ ਲੈਣੇ ਵੇਰਥ ਕਰੋ ਵੇਰਥ ਕਰੋ ਤੇ ਇਸਰ ਵੇਰਥ ਹੈ ਗਿਆ ਜਿਹਨੂੰ ਅਮਲ ਦੇ ਚ ਨਹੀਂ ਲੈਣਾ ਨਹੀਂ ਲੈਣਾ ਕਥਾ ਤੇ ਚੱਲੇ ਗਏ ਲੇਕਿਨ ਅਮਲ ਵਿੱਚ ਨਹੀਂ ਲੈਣਾ ਵਰਤਨ ਵਿੱਚ ਨਹੀਂ ਲੈਣਾ ਵੇਦਾਂਤ ਆਚਾਰੀਆ ਕਹਿੰਦੇ ਨੇ ਮੂਰਖਤਾ ਦੇ ਤਿੰਨ ਲੱਛਣ ਨੇ ਵਿਅਰਥ ਆਸ਼ਾ ਵਿਅਰਥ ਕਰਮ ਵਿਅਰਥ ਗਿਆਨ ਹੁਣ ਮੈਂ ਫਿਰ ਅਰਜ਼ ਕਰਾਂ ਗਿਆਨ ਪ੍ਰਾਪਤ ਹੁੰਦਾ ਧਿਆਨ ਨਾਲ ਬਿਨਾਂ ਧਿਆਨ ਤੋਂ ਗਿਆਨ ਨਹੀਂ ਪ੍ਰਾਪਤ ਕਿਸੇ ਚੀਜ਼ ਦਾ ਵੀ ਗਿਆਨ ਲੈਣਾ ਉਦੇ ਧਿਆਨ ਪੂਰਾ ਰਹਿਣਾ ਚਾਹੀਦਾ ਹੈ ਧਿਆਨ ਬੀਜ ਹੈ ਗਿਆਨ ਦਾ ਚਾਹ ਨੇਕੀ ਦਾ ਗਿਆਨ ਲੈਣਾ ਹੈ ਬਦੀ ਦਾ ਗਿਆਨ ਲੈਣਾ ਹੈ ਪਦਾਰਤ ਦਾ ਗਿਆਨ ਲੈਣਾ ਹੈ ਪ੍ਰਮਾਤਮਾ ਦਾ ਗਿਆਨ ਲੈਣਾ ਹੈ ਬਿਨਾਂ ਧਿਆਨ ਤੋਂ ਨਹੀਂ ਮਿਲੇਗਾ ਭਾਰਤ ਦੇ ਤੇ ਧਰਮ ਨੂੰ ਕਹਿੰਦੇ ਨੇ ਧਿਆਨ ਸਾਧਨਾ ਬਈ ਉਹ ਧਿਆਨ ਸਾਧਨਾ ਕਰ ਰਹੇ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਧਿਆਨ धरो ਤੈ ਕੋ ਮਨ ਮੈਂ ਜੈ ਕੋ ਅਮਤੋ ਸਵੇਜ ਅਚਾ ਤੇ ਅਨਜੋਗ ਇਤੇ ਸਾਰੀ ਧਿਆਨ ਸਾਧਨਾ ਦੀ ਗੱਲ ਹੈ ਜਿਸ ਨਾਲ ਧਿਆਨ ਨਹੀਂ ਜੁੜਦਾ ਪਿਆ ਉਸ ਦਾ ਗਿਆਨ ਨਹੀਂ ਮਿਲੇਗਾ ਹੁਣ ਦੂਸਰਾ ਨੁਕਤਾ ਪਦਾਰਥ ਦਾ ਧਿਆਨ ਜਦ ਗਿਆਨ ਬਣ ਜਾਂਦਾ ਹੈ ਗਿਆਨ ਬिखर ਜਾਂਦਾ ਹੈ ਧਿਆਨ ਵੀ ਬिखर ਜਾਂਦਾ ਹੈ ਪਤਾ ਹੈ ਕਿਉਂ ਮੈਂ ਕਿਹਾ ਫਿਰ ਦੁਬਾਰਾ ਲੈ ਤਾਂ ਕਿ ਗੱਲ ਪੂਰੀ ਪਕੜ ਦੇ ਚਾਹਾਂ ਸ਼ੁਰੂ ਸ਼ੁਰੂ ਦਾ ਜਗਰ ਚਲਾਣਾ ਸਿੱਖਰੇ ਬੜਾ ਧਿਆਨ ਹੈ ਬੜਾ ਧਿਆਨ ਹੈ ਬੜਾ ਧਿਆਨ ਹੈ ਇੱਕ ਦਿਨ ਧਿਆਨ ਗਿਆਨ ਬਣ ਗਿਆ ਹੁਣ ਤੇ ਕੀ ਹੈ ਨਾਲ ਬੈਠੇ ਸਾਥੀ ਨਾਲ ਗੱਲਾਂ ਬਾਤਾਂ ਕਰਦੇ ਗੱਡੀ ਚਲਾ ਰਹੇ ਹੁਣ ਤੇ ਠੇਂ ਸੁਣਦੇ ਆ ਗੱਡੀ ਚਲਾ ਰਹੇ ਕਿਉਂ ਧਿਆਨ ਵੇਖਰ ਗਿਆ ਕਿਉਂ ਵੇਖਰ ਗਿਆ ਧਿਆਨ ਗਿਆਨ ਬਣ ਗਿਆ ਇਕ ਗਿਆਨ ਕਤਈ ਬਿਖਰਦਾ ਨਹੀਂ ਇਕ ਧਿਆਨ ਕਤਈ ਬਿਖਰਦਾ ਨਹੀਂ ਕਿਥੇ ਸ਼ਬਦ ਦੇ ਜੋੜਿਆ ਪ੍ਰਭੂ ਦੇ ਜੋੜਿਆ ਕਿਉਂ ਗਿਆਨ ਕਦੀ ਪੂਰਾ ਨਹੀਂ ਹੁੰਦਾ ਹੁੰਦਾ ਕਰੋੜਾਂ ਜ਼ਿੰਦਗੀਆਂ ਮਨੁੱਖ ਪ੍ਰਾਪਤ ਕਰ ਲਵੇ ਤਾਂ ਵੀ ਪਰਮਾਤਮਾ ਕੁਝ ਬਾਕੀ ਰਹਿ ਜਾਂਦਾ ਬਹੁਤਾ ਕਹੀਏ ਬਹੁਤਾ ਬਹੁਤਾ ਔਰ ਜਿਤਨਾ ਮਨੁੱਖ ਜਾਣਦਾ ਹੈ ਕਈ ਨਹੀਂ ਕੁਛ ਵੀ ਨਹੀਂ ਇਥੇ ਕੁਛ ਵੀ ਨਹੀਂ ਇਥੇ ਕੁਛ ਵੀ ਨਹੀਂ ਅਗਰ ਕੋਈ ਇਹ ਜਾਣਨ ਦਾ ਦਾਵਾ ਕਰ ਲਵੇ ਮੈਂ ਪ੍ਰਮਾਤਮਾ ਨੂੰ ਪੂਰਾ ਜਾਣ ਲਿਆ ਜਗਤਗੁਰੂ ਵਾਧਾ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੋਈ ਅਜਾਨ ਕਹੇ ਮੈਂ ਜਾਣਿਆ ਅੰਜਨ ਸਮਝ ਲਓ ਮੂੜ ਸਮਝ ਲਓ ਸੋਈ ਅਜਾਨ ਕਹੇ ਮੈਂ ਜਾਣਿਆ ਜਾਣਨ ਹਾਰ ਨਾ ਚਾਹਨਾਰੇ ਇਹ ਥੋੜੇ ਬਹੁਤ ਵੀ ਅਨਭਵੀ ਨੇ ਜ਼ਰੂਰ ਪਗੜ ਦੇ ਚਾਏਗੀ ਪਰਮਾਤਮਾ ਵਿੱਚ ਇੱਕ ਵਾਰ ਧਿਆਨ ਜੁੜ ਜਾ ਬਿਖਰਦਾ ਨਹੀਂ ਕਿਉਂਕਿ ਗਿਆਨ ਕਦੀ ਪੂਰਾ ਨਹੀਂ ਹੁੰਦਾ ਮਹਾਰਾਜ ਤੇ ਇੱਥੇ ਤੱਕ ਕੰਨਨ ਅਵਤਾਰਾਂ ਕੋਲ ਵੀ ਗਿਆਨ ਪੂਰਾ ਨਹੀਂ ਆਉਂਦਾ ਅਵਤਾਰ ਨਾ ਪਾਵੇ ਅੰਤ ਪਰਮੇਸ਼ਰ ਪਾਉਰ ਬ੍ਰਹਮ ਬੇਅੰਤ ਮਹਾਰਾਜ ਕਹਿੰਦੇ ਠੀਕ ਹੈ ਕੋਈ ਅੰਸ਼ਾ ਅਵਤਾਰ ਹੈ ਕੋਈ ਦੋ ਕਲਾ ਉਤਾਰ ਹੈ ਕੋਈ ਅੱਠ ਕਲਾ ਉਤਾਰ ਹੈ ਕੋਈ 12 ਕਲਾ 14 ਕਲਾ ਕੋਈ 16 ਕਲਾ ਉਤਾਰ ਹੈ ਹੁਣ ਪੈ ਅਬ ਤਾਰ ਨਾ ਪਾਵੇ ਅੰ ਪਰਮੇਸ਼ਰ ਪਾਰ ਬ੍ਰਹਮ ਬੇ ਇਸ ਉਸ ਰਹਿਸ ਬਣਿਆ ਰਹੇਗਾ ਰਮਜ਼ ਬਣੀ ਰਹੇਗੀ ਰਮਜ਼ ਰਹਿਸ ਕਿਸ ਨੂੰ ਕਹਿੰਦੇ ਨੇ ਅਸ਼ਰਜਤਾ ਬਿਸਮਾ ਸਾਇੰਟਿਸਟ ਕੋਲ ਵਿਸਵਾਦ ਨਹੀਂ ਆਉਂਦਾ ਜਾਣ ਲਿਆ ਪਦਾਰਥ ਨੂੰ ਧਿਆਨ ਵੇਖ ਕੇ ਗਿਆਨਮੈ ਲਗੇ ਚੌਥੀ ਦੇ ਸੈਟਿਸ ਕੋਲ ਵੀ ਵਿਆਕੂਤਾ ਬੇਚੈਨੀ ਹੋਵੇਗੀ ਰਹਸ ਤੇ ਰਮਜ਼ ਨਹੀਂ ਹੋਵੇਗੀ ਰਹਸ ਤੇ ਰਮਜ਼ ਸੰਤ ਕੋਲ ਆਉਂਦੀ ਹੈ ਭਗਤ ਕੋਲ ਆਉਂਦੀ ਹੈ ਬ੍ਰह्मज्ञानी ਕੋਲ ਆਉਂਦੀ ਹੈ ਹਰ ਵਕਤ ਅश्चर्यਤਾ ਆਉਂਦੀ ਹੈ ਕਿੰਨ ਅश्चर्यਤਾ 마ਸੂਮ ਬੱਚੇ ਕੋਲ ਵੀ ਆਉਂਦੀ ਹੈ ਪਰ ਉਹਦੀ ਅश्चर्यਤਾ ਅਗਿਆਨ ਤੇ ਖੜੀ ਹੈ ਹੁਣ ਲੋ ਵੇਖ ਕੇ ਵੀ ਅਸਰਜ ਹੋ ਜਾਂਦਾ ਹੈ ਇਤਲੀ ਨੂੰ ਉੜਦਾ ਹੋਇਆ ਦੇਖ ਕੇ ਵੀ ਅਸ਼ਚਰਜ ਹੋ ਜਾਂਦਾ ਹੈ। ਭੌਰੇ ਦੀ ਗੁੰਜਾਰ ਸੁਣ ਕੇ ਵੀ 마ਸੂਮ ਬੱਚਾ ਅਸ਼ਚਰਜ ਹੋ ਜਾਂਦਾ ਹੈ। ਅਸ਼ਚਰਜ ਤਾਂ ਕਿੱਥੇ ਪੈਦਾ ਹੁੰਦੀ ਹੈ? ਜਾਣੀ ਹੈ ਤੇ ਪੂਰਾ ਜਾਣ ਨਾ ਸਕਿਆ। ਬੱਚੇ ਦੀ ਅਸ਼ਚਰਜਤਾ ਬਿਸਮਾਤ, ਰਮਜ਼, ਰਹੱਸ ਅਗਿਆਨ ਤੇ ਖੜਾ। ਉਹਨੂੰ ਸਮਝ ਨਹੀਂ ਹੈ। ਸੰਤ ਦਾ ਰਹੱਸ, ਰਮਜ਼ खड़ा केड़े ज्ञान खड़ा है ज्ञान मिल गया पर पता चल गया पूरा ज्ञान नहीं मिल सकता, नहीं मिल सकता नहीं मिल सकता, तो बिसं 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 में ही है, लाल गुलाल रंगारे कहो नानक संतन रस आई है ज्यो चाख गोंगा मुस्कारे कहो कबीर गोंगे गुड़ खाया पूछे तो क्या कहिए और मैं फिर अर्ज करा ਧਿਆਨ ਜਿਸ ਪਾਸੇ ਗਿਆਨ ਉਸੇ ਦਾ ਹੀ ਮਿਲੇਗਾ ਉਸੇ ਦਾ ਹੀ ਜੋ ਹੈ ਪਰਮਾਤਮਾ ਦਾ ਗਿਆਨ ਉਦੋਂ ਮਿਲਦਾ ਜਦ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰੇਗੇ ਅਨੁਕੂਲ ਕਰੀਏ ਉਹਨੇ ਮਿਲਦਾ ਪਰਮਾਤਮਾ ਦੇ ਮਾਰਗ ਤੇ ਚਲਾਈਏ ਗੁਰੂ ਪੰਥ ਤੇ ਚਲਾਈਏ ਕਿੰਝ ਜੇ ਨੇ ਗੁਰੂ ਪੰਥ ਹੈ ਕਿ ਦੋ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ ਕਿ ਦੀ ਸੰਤ ਬినੋਦਾ ਭਾਵੇ ਨੇ ਬੜੀ ਪਾਰੀ ਵਿਆਖਿਆ ਕੀਤੀ ਹੈ ਮਨ ਮਗ ਨ ਚੱਲੇ ਪੰਥ ਮਨ ਧਰਮ ਸੇ ਤੇ ਸੰਬੰਧ ਮਹਾਰਾਜ ਕਹਿੰਦੇ ਜੋ ਧਰਮ ਦਾ ਪੰਥ ਹੈ ਉਸ ਤੇ ਤੇ ਚੱਲਦਾ ਨਹੀਂ ਤੇ ਜੋ ਧਰਮ ਦਾ ਪੰਥ ਨਹੀਂ ਹੈ ਉਸੇ ਤੇ ਚੱਲਦਾ ਹੈ ਧਰਮ ਨੂੰ ਮੰਨਣ ਵਾਲਾ ਉਸ ਪੰਥ ਤੇ ਚੱਲਦਾ ਹੀ ਨਹੀਂ ਜਿਹੜਾ ਪੰਥ ਪ੍ਰਮਾਤਮਾ ਤੱਕ ਜਾਂਦਾ ਹੀ ਨਹੀਂ ਮੰਨੇ ਮਗ ਨ ਚੱਲੇ ਪੰਥ ਕਹਿੰਦੇ ਨੇ ਮਾਰਗ ਪ੍ਰਮਾਤਮਾ ਤੱਕ ਜਾਂਦਾ ਹੈ ਭਾਵੇਂ ਇਹ ਕਰਮ ਧਾਰਮਕ ਹੈ ਪਰ ਜਿਸ ਕਰਮ ਦੇ ਚ ਧਰਮ ਦੀ ਸੁਗੰਧ ਨਹੀਂ ਹੈ ਪ੍ਰਭੂ ਨੂੰ ਮੰਨਣ ਵਾਲਾ ਉਸ ਮਾਰਗ ਤੇ ਨਹੀਂ ਚਲੇਗਾ ਉਹ ਕਰਮ ਕਾਂਡ ਨਹੀਂ ਕਰੇਗਾ ਨਹੀਂ ਕਰੇਗਾ तो चलो फिर धर्म ਦਾ ਪੰਥ ਕੀ ਹੈ ਇਹ ਸ਼ਲੋਕ ਵਾਰਾਂ ਤੋਂ ਵੇਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਨੇ ਬੜੇ ਗਹਿराई ਨਾਲ ਲੈਣਾ ਮਹਾਰਾਜ ਕਹਿੰਦੇ ਪੰਥਾ ਪ੍ਰੇਮ ਨਾ ਜਾਣੈ ਓਲੇ ਖਰੇ ਗਵਾਰ ਨਾ ਉਹਨੇ ਹਰ ਬਿਸਰਾਏ ਕੇ ਪਾਉਂਦੇ ਨਰਕ ਅੰਧਾਰ ਪੰਥਾ ਪ੍ਰੇਮ ਪ੍ਰੇਮ ਦਾ ਪੰਥ ਹੀ ਪ੍ਰਭੂ ਦਾ ਪੰਥ ਹੈ ਪ੍ਰੇਮ ਦਾ ਪੰਥ ਹੀ ਪਰਮਾਤਮਾ ਦਾ ਪੰਥ ਹੈ। ਪ੍ਰੇਮ ਦਾ ਪੰਥ ਹੀ ਗੁਰੂ ਦਾ ਪੰਥ ਹੈ। ਗੁਰੂ ਪੰਥ। ਉਹਨਾਂ ਪ੍ਰੇਮ ਪ੍ਰਤੀ ਤਿਸ ਜੇ ਬ੍ਰਤ ਗੋੜ ਮੜੀ ਮਟ ਬੋਲ ਨਾ ਮਾਣੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ ਦੋ ਗੈਣੇ ਹੀ ਲੜ ਪੈਣਗੇ ਗਿਆਨ ਨਾਲ ਹਿਰਦਾ ਸ਼ੁੱਧ ਨਹੀਂ ਆਉਂਦਾ। ਦੋ ਦਾਨੇ ਵੀ ਲੜ ਪੈਣਗੇ ਦਾਨ ਵੀ ਹਿਰਦੇ ਨੂੰ ਸ਼ੁੱਧ ਨਹੀਂ ਕਰਦਾ। ਦੋ ਸੇਵਾਦਾਰ ਵੀ ਲੜ ਪੈਣਗੇ ਸੇਵਾ ਕਰਦੇ ਹੋਇਆ ਅਕਸਰ ਭਾਰਤ ਦੇ ਦੇਖੇ पांडे ਮਾਂਜਣ ਵਾਲੇ ਬੰਦਿਆਂ ਨੂੰ ਮਾਂਜਣ ਲੱਗ ਪੈਂਦੇ ਨੇ ਜੋੜੇ ਝਾੜਨ ਵਾਲੇ ਮਲਕਾਂ ਨੂੰ ਝਾੜਨ ਲੱਗ ਪੈਂਦੇ ਨੇ ਟੱਪੜ ਝਾੜਨ ਵਾਲੇ ਫਿਰ ਬੰਦਿਆਂ ਨੂੰ ਝਾੜਨ ਲੱਗ ਪੈਂਦੇ ਨੇ ਸੇਵਾ ਕਰਕੇ ਵੀ ਹਿਰਦਾ ਸ਼ੋਧ ਨਹੀਂ ਆਉਂਦਾ ਹਿਰਦਾ ਕਿਸ ਨਾਲ ਸ਼ੋਧ ਆਉਂਦਾ ਹੈ ਪ੍ਰੇਮ ਨਾਲ ਪ੍ਰੇਮ ਜਿਸ ਨਾਲ ਪ੍ਰੇਮ ਹੈ ਉਸ ਨਾਲ ਧੋਖਾ ਕਰਨਾ ਬੜਾ ਔਖਾ ਹੈ ਜਿਸ ਨਾਲ ਪ੍ਰੇਮ ਹੈ ਉਹਨੂੰ ਚੋਟ ਪਹਚਾਣੀ ਬੜੀ ਔਖੀ ਹੈ ਜਿਸ ਨਾਲ ਪ੍ਰੇਮ ਹੈ ਉਸ ਨਾਲ ਛਲ ਕਵਟ ਕਰਨਾ ਬੜਾ ਔਖ ਹੈ ਜਿਸ ਨਾਲ ਪ੍ਰੇਮ ਹੈ ਉਹਦੇ ਪ੍ਰਤੀ ਹਿਰਦਾ ਸ਼ੁੱਧ ਹੋ ਜਾਂਦਾ ਤੇ ਸਾਰੇ ਬ੍ਰਹਿਮੰਡ ਨਾਲ ਪ੍ਰੇਮ ਪਰਮਾਤਮਾ ਨਾਲ ਪ੍ਰੇਮ ਦਾ ਮਤਲਬ ਕੀ ਹੈ ਸਮੂਹ ਨਾਲ ਪ੍ਰੇਮ ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋਹ ਮੜੀ ਮਠ ਗੋਲ ਨਾ ਵਾਣੇ ਉਰ ਦਾ ਉਸ ਦਾ ਹਿਰਦਾ ਸਾਰਿਆਂ ਦੇ ਪ੍ਰਤੀ ਸ਼ੁੱਧ ਹੋ ਜਾਵੇ ਪ੍ਰੇਮ ਤੋਂ ਬਿਨਾ ਹਿਰਦੇ ਦੀ ਸ਼ੁੱਧੀ ਨਹੀਂ ਹੁੰਦੀ ਪਰ ਉਹ ਪ੍ਰੇਮ ਕਿਸਰਾ ਪੈਦਾ ਹੁੰਦਾ ਜਿਨੂੰ ਰੋਜ਼ ਰੋਜ਼ ਯਾਦ ਕਰੀਏ ਯਾਦ ਕਰੇ ਯਾਦ ਹੀ ਪ੍ਰੇਮ ਬਣ ਜਾਂਦੀ ਜਿਵੇਂ ਖਰਦਾ ਹੋਇਆ ਭੋਜਨ ਕੁਛ ਪੜਾਵਾ ਤੋਂ ਲੱਗ ਕੇ ਇੱਕ ਦਿਨ ਖੌਲ ਬਣ ਜਾਂਦਾ ਬਾਰ ਬਾਰ ਦੀ ਯਾਦ ਹੀ ਪ੍ਰੇਮ ਬਣ ਜਾਂਦੀ ਪਰ ਸਵਾਲ ਇਹ ਪੈਦਾ ਹੁੰਦਾ ਹੈ ਹਿਰਦਾ ਕਿਨੂੰ ਯਾਦ ਕਰੇਗਾ ਜਿਸ ਤੋਂ ਹਿਰਦਾ ਪ੍ਰਭਾਵਿਤ ਹੈ ਦੂਜੇ ਨੂੰ ਨਹੀਂ ਯਾਦ ਕਰ ਸਕਦਾ ਜਿਸ ਤੋਂ ਮਨ ਪ੍ਰਭਾਵਿਤ ਨਹੀਂ मन उसको याद नहीं करेगा यह भी मैं परिवार तो मन प्रभावित है परिवार की याद आपे चल रही है आपे चल रही है क्या वाजे बजाने की लड़ है पुत्र याद करने वास्ते पति तो पत्नी याद करने वास्ते कथा कीर्तन की लड़ है धन संपदा याद करने वास्ते, क्या कथा कहानियां की लड़ है ਫਲਸਫਾ ਘੋਟਣ ਦੀ ਲੋੜ ਹੈ ਪਰ ਬਾਹਰ ਦੀ ਯਾਦ ਆਪੇ ਆਉਂਦੀ ਹੈ ਪਦਾਰਥਾਂ ਦੀ ਯਾਦ ਆਪੇ ਆਉਂਦੀ ਹੈ ਰਹਿ ਗਈ ਗੱਲ ਪਰਮਾਤਮਾ ਨੂੰ ਯਾਦ ਕਰਨਾ ਹੈ ਵਾਜੇ ਵਜਾਓ ਤਬਲੇ ਖੜਕਾਓ ਕਥਾ ਕਰੋ ਕਹਾਣੀਆਂ ਕਰੋ ਫਲਸਫਾ ਘੋਟੋ ਸਭ ਕੁਝ ਕਰੋ ਪਰ ਮੈਂ ਅਜ ਕਰਾਂ ਯਾਦ ਫਿਰ ਵੀ ਨਹੀਂ ਆਉਂਦਾ ਕਾਰਨ ਜਿਸ ਤੋਂ ਮਨ ਪ੍ਰਭਾਵਿਤ ਨਹੀਂ ਮਨ ਨਹੀਂ ਯਾਦ ਜੇ ਜਨ ਯਾਦ ਹੀ ਨਹੀਂ ਕਰਦਾ ਤਾਂ ਪ੍ਰੇਮ ਕਿਥੇ ਜਿਸ ਤੋਂ ਹਿਰਦਾ ਪ੍ਰਭਾਵਿਤ ਹੋ ਜਾਂਦਾ ਉਹ ਯਾਦ ਬਣ ਜਾਂਦੀ ਮਨ ਉਸ ਨੂੰ ਮੰਗਦਾ ਹੈ ਚਾਹੀਦਾ ਮੈਨੂੰ ਪ੍ਰਭਾਵਿਤ ਹੋ ਕੇ ਇਹ ਹੀ ਯਾਦ ਪ੍ਰੇਮ ਬਣ ਜਾਂਦੀ ਹੈ ਪ੍ਰੇਮ ਹਿਰਦੇ ਨੂੰ ਸ਼ੁੱਧ ਕਰ ਦਿੰਦਾ ਹੈ ਪਾਵਨ ਕਰ ਦਿੰਦਾ ਹੈ ਪਰੇਕਿਰ ਕਰ ਦਿੰਦਾ ਹੈ ਮੁਖੀ ਮਨ ਪ੍ਰਮਾਤਮਾ ਦੇ ਅਨੁਕੂਲ ਹੋਵੇ ਇਕਦਮ ਜੋ ਕੁਝ ਪ੍ਰਾਪਤ ਹੁੰਦਾ ਹੈ ਗਿਆਨ ਤੇ ਪ੍ਰੇਮ ਜਿਹਦੀ ਕੋਈ ਸੀਮਾ ਨਹੀਂ ਅੰਤ ਨਹੀਂ ਹੈ ਇਹ ਵੀ ਮੈਂ ਅਜ਼ਕਰ ਦੇ ਤੋ ਅਨੁਕੂਲ ਕਰਨ ਦਾ ਢੰਗ ਸਤਿਗੁਰ ਨੇ ਪੰਜ ਪੜਾਉ ਦੱਸੇ ਨੇ ਜਿਹਨੂੰ ਪੰਜ ਖੰਡ ਕਹਿੰਦੇ ਨੇ ਇਹ ਗੁਰੂ ਗੋਬਿੰਦ ਸਿੰਘ ਜੀ ਬਹਾਦਰ ਜ ਨੇ ਖਾਲਸਾ ਦੀ ਜੋੜੀ ਪੰਜ ਬਾਣੀਆਂ ਪਾਈਆਂ ਪ੍ਰਥਮ ਜ ਆਪਦੇ ਗਿਆਤ ਲਈ ਅਰਜ ਕਰਾਂ ਜਪ ਬਾਣੀ ਦਾ ਨਾਮ ਹੈ ਉੱਪਰ ਜੋ ਹੈ ਉਹ ਮਗਲਾ ਚਰਨ ਹੈ ਮੂਲ ਮੰਤਰ ਜਪ ਤੋਂ ਪਹਿਲੇ ਵੀ ਦੋ ਡੰਡੀਆਂ ਨੇ ਬਾਅਦ ਵਿੱਚ ਵੀ ਦੋ ਡੰਡੀਆਂ ਨੇ ਬੰਦ ਕਰ ਦਿੱਤਾ ਜਪ ਸ਼ਬਦ ਨੂੰ ਸ਼ਬਦ ਗੁਰ ਨੇ ਬੰਦ ਕਰ ਦਿੱਤਾ ਇਹਨੂੰ ਉੱਪਰ ਵੀ ਨਾ ਜੋੜਨਾ ਥੱਲੇ ਵੀ ਨਾ ਜੋੜਨਾ ਸਿਰਫ ਬਾਣੀ ਦਾ ਨਾਮ ਹੈ ਗੁਰ ਪਰ ਸਾਹ ਦੇ ਇਸ ਤੋਂ ਬਾਅਦ ਦੋ ਡੰਡੀਆਂ ਜੋੜ ਦਿੱਤੀਆਂ ਨੇ ਇੱਕ ਪੰਤੇ ਪੂਰੀ ਹੋ ਗਈ ਜਿੱਥੇ ਦੋ ਡੰਡੀਆਂ ਆ ਜਾਣ ਪੂਰਾ ਹੋ ਗਿਆ ਪੀਪਲ ਸਟਾਪ ਔਨ ਦੈਟ ਪੰਤੇ ਪੂਰੀ ਹੋ ਗਈ ਜਪ ਬਾਣੀ ਦਾ ਨਾਮ ਹੈ ਹਮ ਜਪ ਸ਼ੁਰੂ ਹੁੰਦੇ ਆਉਜ ਸਚ ਜੋਗਾਦ ਸਚ ਹੈ ਵੀ ਸਚ ਨਾਮਕ ਹੋਸੀ ਵੀ ਸਚ ਇਲਮ ਸ਼ਾਇਰੀ ਰੱਖਣ ਵਾਲੇ ਜਾਣਦੇ ਨੇ ਸਲੋਕ ਹੈ ਪੌੜੀ ਵੀ ਨਹੀਂ ਹੈ ਇਹ ਸਲੋਕ ਗੁਰਗੰਸਾਉ ਦੇ ਸਲੋਕ ਨੇ ਸਲਾਈਗੇ ਨੇ ਕਵਿਤਾ ਨੇ ਛੰਦ ਨੇ ਪਦੇ ਨੇ ਪਦੇ ਵੀ ਕਈ ਤਰ੍ਹਾਂ ਦੇ ਦੋ ਪਦੇ ਚ ਚ ਪਦੇ ਚੋ ਪਦੇ ਪੰਜ ਪਰੇ ਅਸ਼ਟ ਪਦੀਏ ਦੋਹੇ ਇਹ ਸਲੋਕ ਜਿਸ ਤਰ੍ਹਾਂ ਉਰਦੂ ਦੀ ਸ਼ਾਇਰੀ ਦੇ ਚ ਕਿੱਤਾ ਹੈ ਰੁਬਾਈ ਹੈ ਗਜ਼ਲ ਹੈ ਨੰਦਲਾ ਕਹੇ ਨੰਦ ਲਾਲ ਦੀ ਬਾਣੀ ਨੋ ਅਸੀਂ ਕਹਿੰਦੇ ਆ ਵਜ਼ਲਾ ਭਾਈ ਨੰਦਲਾ ਕੁਝ ਨਜ਼ਮਾ ਵੀ ਨੇ ਉਹਦੇ ਲੈ ਕੇ ਬੋਤਿਆਂ ਲਿਜ਼ ਲਾਣਾ ਹਿੰਦੂ ਸ਼ਾਇਰੀ ਦਾ ਰੂਪ ਹੈ ਭਾਰਤ ਦੀ ਭਾਸ਼ਾਾਂ ਵਿੱਚ ਜਿਹੜੀ ਸ਼ਾਇਰੀ ਹੈ ਉਹਨੂੰ ਛੰਦ ਕਹਿੰਦੇ ਨੇ ਛੰਦ ਹਜ਼ਾਰਾਂ ਕਿਸਮਾਂ ਦੇ ਨੇ ਸੈਂਕੜੇ ਕਿਸਮਾਂ ਦੇ ਤੇ ਆਪ ਦਸੰਗ੍ਰੰਥ ਦੇਖ ਸਕਦੇ ਹੋ ਚਾਚਰੀ ਛੰਦ ਬੋਜੰਗ ਪ੍ਰਯਾਚਨ ਏ ਕਛਰੀ ਛੰਦ ਹੈਰਾਨਗੀ ਹੁੰਦੀ ਹੈ ਇਤਨੇ ਛੰਦ ਇਤਨੇ ਪ੍ਰਕਾਰ ਦੇ ਛੰਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਿਆਨ ਕੀਤੇ ਨੇ ਮੈਂ ਇਥੇ ਤੱਕ ਸੁਣਿਆ ਜਦ ਮੈਂ ਸ਼ਾਂਤੀ ਨਿਗੇਤਨ ਦੇ ਖਣ ਗਿਆ ਸੀ ਰਬਿੰਦਰ ਲਾਉ ਤੇ ਗੌਰ ਆਪਣੇ ਵਿਦਿਆਰਥੀਆਂ ਨੂੰ ਜਾਪ ਸਾਬ ਤੋਂ ਛੰਦ ਬੰਦੀ ਸਿਖਾਉਂਦੇ ਸਨ ਕਵਿਤਾ ਦੀ ਚਾਲ ਸਿਖਾਉਂਦੇ ਸਨ ਬਈ ਸਿੱਖੋ ਗੁਰੂ ਗੋਬਿੰਦ ਸਿੰਘ ਤੋਂ ਐ ਨਵੇਂ ਕਿਸਮਾਂ ਦੇ ਛੰਦ ਇਤਨੇ ਪ੍ਰਕਾਰ ਦੇ ਛੰਦ ਭੋਜੰਗ ਪ੍ਰਯਾਤ ਛੰਦ ਜਿਵੇਂ ਸਭ ਟੇਢਾ ਚੱਲਦਾ ਹੈ ਨਾ ਛੰਦ ਵੀ ਟੇਢਾ ਚੱਲਦਾ ਹੈ ਕਿਹੜਾ ਕਿਹੜਾ ਛੰਦ ਚਾਚਰੀ ਛੰਦ ਕਮਾਈਆਂ ਦੀ ਪਹਾੜੀਆਂ ਵਿੱਚ ਗਾਏ ਜਾਂਦੇ ਨੇ ਜਦ ਨਾਨਕ ਮਤੇ ਦਿਵਾਲੀ ਵਾਲੇ ਦਿਨ ਬੜਾ ਭਾਰੀ ਇਕੱਠ ਹੁੰਦਾ ਸੰਗਤਾਂ ਆਉਂਦੀਆਂ ਨੇ ਤੇ ਪਹਾੜੀ ਲੋਕ ਵੀ ਆਉਂਦੇ ਨੇ ਹਿੰਦੂ ਵੇਸ ਇਹ ਉੱਥੇ ਬੈਠ ਕੇ ਫਿਰ ਆਪਣੀ ਬਾੜੀ ਭਾਸ਼ਾ ਦੇ ਚਾਚਰੀ ਛੰਦ गाਉਂਦੇ ਨੇ ਸਾਰੇ ਦਿਨ ਦਰਨਾਨਕ ਦੇਵ ਜੀ ਮਹਾਰਾਜ ਦੀ ਉਪਮਾ ਕਰਦੇ ਨੇ ਜਿੰਨੇ ਗੁਰੂ ਕੇ ਸਿੰਘ ਪਾਉਂਦੇ ਨੇ ਉਸ ਤੋਂ ਦੁਗਣੇ ਪਹਾੜੀਏ ਪਾਉਂਦੇ ਨੇ ਕਮਾਈਆਂ ਦੀ ਪਹਾੜੀਆਂ ਰੋਥੇ ਬੈਨੋ ਪਤਾ ਚਲੇਆ ਕਿ ਚਾਚਰੀ ਛੰਦ ਇਤਨਾ ਵੱਡਾ ਛੰਦ ਹੈ ਮਹਾਨ ਛੰਦ ਹੈ ਪਰ ਇਹਦੀ ਗਾਇਕੀ ਉਹਨਾਂ ਕੋਲ ਹੈ 당ਗੁਰ ਗੋਬਿੰਦ ਸਿੰਘ ਜੀ ਬਹਾਦਰ ਜ ਨੇ ਚਾਚਰੀ ਛੰਦ ਰਚ ਬਹੁਤ ਸਾਰੀ ਬਾਣੀ ਉਚਾਰਨ ਕੀਤੀ ਹੈ ਵੋਜੰਗ ਪ੍ਰਯਾਤਨ ਸੰਗੀਤ ਵੋਜੰਗ ਪ੍ਰਯਾਤਨ ਵੀ ਹੈ ਜਿਹਦੇ ਸੰਗੀਤ ਵੀ ਚਲੇਗਾ ਛੰਦ ਵੀ ਚਲੇਗਾ ਹੈ ਮੁਖਤਸਰ ਮਰਜ਼ ਕਰਾਇ ਦੇ ਤਾ ਵੇ ਟਾਈਮ ਨਾ ਲਾਵਾਂ ਇਹ ਸ਼ਲੋਕ ਹੈ ਓੜੀ ਸ਼ੁਰੂ ਹੁੰਦੀ ਹੈ ਸੋਚੇ ਸੋਚ ਨਾ ਹੋ ਇੱਕ ਪਉੜੀ ਹੁਕਮ ਰਵਾਈ ਚਲਣਾ ਨਾਨਕ ਲਿਖਿਆ ਹalal ਤੇ ਪਉੜੀ ਸਮਤ ਹੋ ਗਈ ਇੱਕ ਪਉੜੀ ਮੂਲ ਮੰਤਰ ਨੂੰ ਕਈ ਪਹਿਲੀ ਪਉੜੀ ਦਾ ਪਾਠ ਆਖੀ ਜਾਂਦਨ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਗੁਰਦੁਆਰੇ ਹੰਤੇ ਆਉਂਦੀ ਗਾਇਤ ਲਈ ਜ਼ਿਕਰਾਂ ਜਪ ਕਿਸ ਦਾ ਕਰਨਾ ਹੈ ਸੱਚ ਦਾ ਕਰਨਾ ਹੈ ਸੱਚ ਕੀ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਜਿਹਦੇ ਹੁਕਮ ਦੇ ਸਭ ਕੁਝ ਹੈ ਉਦੀ ਕੋਮਤ ਬਾਰ ਕੋ ਚ ਵੀ ਨਹੀਂ ਉਦੀ ਬੜਾਈ ਹੋਈ ਮਰਿਆਦਾ ਤੋਂ ਬਾਹਰ ਕੋ ਚ ਵੀ ਨਹੀਂ ਇੱਕ ਮਰਿਆਦਾ ਬਣਾ ਦਿੱਤੀ ਹੈ ਇੰਨਾ ਵੱਡਾ ਸਾਗਰ ਹੈ ਮਛਲੀ ਜਿੱਥੇ ਚਾਹੇ ਜਾ ਸਕਦੀ ਹੈ ਜਾ ਸਕਦੀ ਹੈ ਹਜ਼ਾਰਾਂ ਮੀਲ ਦੀ ਯਾਤਰਾ ਕਰ ਸਕਦੀ ਹੈ ਬੰਗਾਲ ਦੀ ਖਾੜੀ ਚ ਵੀ ਜਾ ਸਕਦੀ ਹੈ ਪ੍ਰਸ਼ਾਂਤ ਮਹਾਸਾਗਰ ਦੇ ਚ ਵੀ ਜਾ ਸਕਦੀ ਹੈ ਇੰਡੀਅਨ ਓਸ਼ੀਨ ਦੇ ਵਿੱਚ ਵੀ ਜਾ ਸਕਦੀ ਹੈ ਕਿਧਰੇ ਵੀ ਜਾ ਲੇਕਿਨ ਸਾਗਰ ਤੋਂ ਬਾਹਰ ਨਹੀਂ ਜਾ ਸਕਦੀ ਲੱਖ ਵੀ ਇਤਨ ਕਰੇ ਨਹੀਂ ਜਾ ਸਕਦੀ ਤਰੱਕੇ ਮਰ ਜਾਏਗੀ ਭਰਮਣ ਕਰ ਸਕਦੀ ਹੈ ਸਾਗਰ ਦੇ ਵਿੱਚ ਮਨੁੱਖ ਕੁਝ ਵੀ ਕਰੇ ਜੋ ਉਸਨੇ ਮਰਿਆਦਾ ਬਣਾਈ ਹੈ ਉਸੇ ਦੇ ਵਿੱਚ ਹੀ ਕਰ ਸਕਦਾ ਹੈ ਕਿਸੇ ਪਾਸੇ ਵੀ ਚੱਲ ਸਕਦਾ ਹੈ ਕੁਝ ਵੀ ਕਰ ਸਕਦਾ ਹੈ ਚੰਗਾ ਕਰ ਸਕਦਾ ਹੈ ਮਾੜਾ ਕਰ ਸਕਦਾ ਹੈ ਜਿਤਨੀ ਉਸਦਾ ਸੀਮਾ ਬਣਾਈ ਹੈ ਸਾਡੇ ਉਸ ਸੀਮਾ ਵਿੱਚ ਅਸੀਂ ਨੇਕ ਵੀ ਕਰ ਸਕਦੇ ਹਾਂ ਬਦ ਵੀ ਕਰ ਸਕਦੇ ਹਾਂ ਬਣਾਈ ਉਸੇ ਚੋਕੇ ਮਰਿਆਦਾ ਉਸੇ ਦੀ ਬਣਾਈ ਹੋਈ ਹੈ ਸ਼ਕਤੀ ਉਸੇ ਦੀ ਦਿੱਤੀ ਹੋਈ ਹੈ ਸੰਤ ਕਹਿੰਦੇ ਨੇ ਸਭ ਕੁਝ ਤੇਰਾ ਸਾਡਾ ਤੇ ਕੁਝ ਵੀ ਨਹੀਂ ਕੁਝ ਵੀ ਨਹੀਂ ਤੇਰੀ ਦਿੱਤੀ ਹੋਈ ਸ਼ਕਤੀ ਨਾਲ ਤੈਨੂੰ ਯਾਦ ਕੀਤਾ ਤੂੰ ਹਿਰਦੈ ਨਾ ਦੇਂਦਾ ਕਿਵੇਂ ਯਾਦ ਕਰੇ ਤੂੰ ਅਕਲ ਹੀ ਨਾ ਦੇਂਦਾ ਤੇ ਤੈਨੂੰ ਸਮਝ ਦੇ ਕਿਵੇਂ ਤੇਰੀ ਦਿੱਤੀ ਹੋਈ ਅਕਲ ਦੀ ਵਰਤੋਂ ਕੀਤੀ ਤੇਰੇ ਦਿੱਤੇ ਹਿਰਦੇ ਦੀ ਵਰਤੋਂ ਕੀਤੀ ਤੇਰਾ ਗਿਆਨ ਮਿਲਿਆ ਤੇਰਾ ਪ੍ਰੇਮ ਮਿਲਿਆ ਅਲੰਗ ਮਿਲਿਆ ਤੇਰੀ ਬਖਸ਼ਿਸ਼ ਹੈ ਤੇਰੀ ਰਹਿਮਤ ਜਪ ਸਚਦਾ ਕਰਨਾ ਵਿਅਕਤੀ ਦਾ ਨਹੀਂ ਕਿ ਸਦਾ ਕਰਨਾ ਜਿਹਦੇ ਹੁਕਮ ਦੇ ਚ ਸਭ ਕੁਝ ਚੱਲ ਰਿਹਾ ਹੈ ਸਭ ਕੁਝ ਚੱਲ ਰਿਹਾ ਹੈ ਇਹ ਬਾਅਰ ਬਾਅਰ ਦਾ ਜਪ ਕਰਨਾ ਆਪਣੇ ਮਨ ਨੂੰ ਪਰਮਾਤਮਾ ਦੇ ਅਨੁਕੂਲ ਕਰਨ ਦਾ ਪਹਿਲਾ ਢੰਗ ਹੈ ਇਸ ਵਾਸਤੇ ਸਾਇਬ ਕਹਿੰਨ ਜਪੋ ਤਾਂ ਇੱਕੋ ਨਾਮਾ ਅਗਰ ਮੇਰਾ ਫਲਕਾ ਮ ਅਗਰ ਕੋਈ ਕਰਨ ਲੱਗ ਪਿਆ ਤੋ ਜਪ ਦੇ ਵੀ ਆਪਣੀ ਉਮਰ ਆਉਂਦੀ ਹੈ ਜਿਵੇਂ ਸਰੀਰ ਦੀ ਉਮਰ ਹੈ ਨਾ ਇਸ ਤਰੀਕੇ ਨਾਲ ਅਸੀਂ ਨਾਪ ਸਕਦੇ ਬੰਦਾ ਧਾਰਮਿਕ ਹੈ ਪਰ ਇਹ ਜੇ ਧਰਮ ਦਾ ਬਚਪਨਾ ਹੈ ਦੇਖੋ ਬਚਪਨਾ ਹੈ ਬੰਦਾ ਧਾਰਮਿਕ ਹੈ ਪਰ ਬਾਲਗ ਹੋ ਗਿਆ ਅਗਲ ਤ ਹੋ ਗਿਆ ਸਿਆਣਾ ਹੋ ਗਿਆ ਸੋਧਵਾਣ ਬੰਦਾ ਧਾਰਮਿਕ ਹੈ ਕਿ ਬ੍ਰह्मज्ञानी ਹੋ ਗਿਆ ਬਜ਼ੁਰਗ ਹੋ ਗਿਆ ਇਹ ਤੇ ਬਜ਼ੁਰਗ ਹੋ ਗਿਆ ਇਸ ਨੇ ਤੇ ਪਰਮ ਪਦ ਨੂੰ ਪਾ ਲਿਆ ਪ੍ਰਾਪਤ ਕਰ ਲਿਆ ਜਿਵੇਂ ਸ਼ਰੀਰ ਦਾ ਬਚਪਨਾ ਜਵਾਨੀ ਤੇ ਬਜ਼ੁਰਗੀ ਆਉਂਦੀ ਹੈ ਧਰਮ ਦਾ ਬਚਪਨਾ ਵੀ ਆਉਂਦਾ ਹੈ ਭਗਤ ਕਬੀਰ ਕਹਿੰਦੇ ਮੈਂ ਬਥੇਰਿਆਂ ਕੋਲ ਧਰਮ ਦਾ ਬਚਪਨਾ ਦੇਖਦਾ ਕਿਸ ਤਰ੍ਹਾਂ ਮਾਥੇ ਤਿਲਕ ਹੱਥ ਮਾਲਾ ਗਾਣਾ ਲੋਗਨ ਰਾਮ ਖਿਡੌਣਾ ਜਾਣਾ ਬੱਚੇ ਦੀ ਪਛਾਣ ਕਿ ਹੁੰਦੀ ਹੈ ਉਹ ਹਰ ਚੀਜ਼ ਨੂੰ ਖਿਡਾਉਣਾ ਸਮਝਦਾ ਹੈ ਤੇ ਖੇਡਣ ਦੀ ਰੁਚੀ ਉਸ ਦੇ ਅੰਦਰ ਬੜੀ ਪਰਵੜ ਹੁੰਦੀ ਹੈ ਉਹਦੇ ਵਾਸਤੇ ਸਭ ਕੁਝ ਖਿਡਾਉਣਾ ਹੈ ਸਭ ਕੁਝ ਖਿਡਾਉਣਾ ਹੈ ਘਰ ਦੇ ਵਿੱਚ ਕੁਝ ਵੀ ਖਿਡਾਉਣਾ ਨਾ ਹੋਵੇ ਤੇ ਬੱਚਾ ਪਿਓ ਨੂੰ ਕਹਿ ਦਿੰਦਾ ਤੂੰ ਘੋੜਾ ਬਣ ਮੈਂ ਤੇਰੀ ਪਿੱਠ ਤੇ ਬੈਠਣਾ ਤੇ ਤੇ ਉਹਨੂੰ ਘੋੜਾ ਬਣਾ ਕੇ ਬੱਚਾ ਖੁਸ਼ ਹੁੰਦਾ ਹੈ ਕਿ ਮਮਤਾ ਜਲਾ ਮਾਰਾਇਆ ਤੇ ਉਹ ਘੋੜਾ ਬਣ ਜਾਂਦਾ ਠੀਕ ਹੁਣ ਜਿਹੜਾ ਬੱਚਾ ਪਿਓ ਨੂੰ ਵੀ ਖਿਡਾਉਣਾ ਸਮਝੇ ਮਾਂ ਨੂੰ ਵੀ ਖਿਡਾਉਣਾ ਸਮਝੇ ਯਕੀਨ ਜਾਣੋ ਗੁਰਸਤਾਖੀ ਮਾਤ ਉਹਦੀ ਦ੍ਰਿਸ਼ਟੀ ਚ ਗੁਰੂ ਖਿਡਾਉਣਾ ਹੈ ਕਥਾ ਕੀਰਤਨ ਖਿਡਾਉਣਾ ਹੈ ਸਭ ਕੁਝ ਖਿਡਾਉਣਾ ਹੈ ਮਾਥੇ ਤੇ ਲਗਹਤ ਮਾਲਾ ਬਾਣਾ ਲੋਗਨ ਰਾਮਖਰੋਣਾ ਦਾਣਾ ਜੋ ਥੋੜਾ ਜਿਹਾ ਸਮਾਪਾਸ ਕਰਨ ਵਾਸਤੇ ਗੁਰਦੁਆਰੇ ਆ ਗਏ ਸਮਾਜਿਕ ਰਸਮ ਕਰਕੇ ਆ ਗਏ ਕਿਸੇ ਕਾਮਨਾ ਕਰਕੇ ਆ ਗਏ ਅਜੇ ਪ੍ਰਭੂ ਦਾ ਪ੍ਰਭਾਵ ਨਹੀਂ ਪਿਆ ਕਿਉਂ ਸੁਣਿਆ ਹੀ ਨਹੀਂ ਪ੍ਰਭਾਵ ਕਿਸ ਤਰ੍ਹਾਂ ਪਾਏਗਾ ਉਹਦੇ ਗੁਣ ਸੁਣ ਸਰਵਨਨ ਗੋਗਨ ਦੇ ਗੰਸਨੋ ਅਰ ਗਾ ਰਸਨਾ ਗਈ ਸੁਣੀਆਂ ਦੀ ਚਾਰ ਪੌੜੀਆਂ ਨ ਮੰਨੀਆਂ ਦੀ ਚਾਰ ਪੌੜੀਆਂ ਕਿਰਦਾ ਉਸ ਤੋਂ ਪ੍ਰਭਾਵਤ ਹੋਵੇ ਤਾਂ ਹੀ ਮੰਗ ਕਰੇਗਾ ਤਾਂ ਹੀ ਜਪ ਕਰੇਗਾ ਅਗਰ ਪ੍ਰਭਾਵਤ ਨਹੀਂ ਏ ਧਿਆਨ ਨਹੀਂ ਚਲੇਗਾ ਪ੍ਰਭਾਵਤ ਹੋ ਕੇ ਜੋ ਜਪ ਚਲੇਗਾ ਉਸ ਯਾਤਰਾ ਦੇ ਆਪਣੇ ਭਾਉ ਨੇ ਧਰਮਖੰਡ ਗਿਆਨਖੰਡ ਸਰਮਖੰਡ